ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਗ੍ਰਸਤੀ ਜੀਵਨ ਜਿਉਣ ਵਾਲੇ ਇਨਸਾਨ ਨੇ, ਭਾਵ ਜਿਨ੍ਹਾਂ ਦਾ ਇੱਕ ਪਰਿਵਾਰਿਕ ਜੀਵਨ ਹੈ, ਮਾਤਾ ਪਿਤਾ ਨੇ, ਉਹਨਾਂ ਦੇ ਬੱਚੇ ਨੇ, ਜਾਂ ਜਿਹੜੇ ਵੀ ਆਪਣੇ ਪਰਿਵਾਰਕ ਜ਼ਿੰਮੇਦਾਰੀਆਂ ਨੂੰ ਨਿਭਾਉਣ ਵਾਲੇ ਇਨਸਾਨ ਨੇ, ਉਹ ਉਹਨਾਂ ਲੋਕਾਂ ਤੋਂ ਜ਼ਿਆਦਾ ਪਰੇਸ਼ਾਨ ਰਹਿੰਦੇ ਨੇ ਜਿਨ੍ਹਾਂ ਦਾ ਅਜੇ ਵਿਆਹ ਨਹੀਂ ਹੋਇਆ। ਉਹ ਕਿਉਂ? ਕਿਉਂਕਿ ਕਦੇ ਸਮੱਸਿਆ ਦੋ ਜੀਆਂ ਦੀ ਹੋ ਜਾਂਦੀ ਹੈ, ਕਦੀ ਮਾਤਾ ਪਿਤਾ ਨਾਲ ਮਨ ਮੁਟਾਵ ਹੋ ਜਾਂਦਾ ਹੈ, ਕਦੀ ਬੱਚਿਆਂ ਦੇ ਨਾਲ, ਤੇ ਕਦੀ ਬੱਚਿਆਂ ਦੇ ਵਿਗੜਨ ਦੀ ਚਿੰਤਾ, ਉਹਨਾਂ ਨੂੰ ਸੁਧਾਰਨ ਦੀ ਫਿਕਰ। ਅਨੰਤ ਪ੍ਰਕਾਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਗ੍ਰਸਤ ਜੀਵਨ ਦੇ ਵਿੱਚ ਆਉਂਦੀਆਂ ਨੇ, ਇੱਕ ਨਿਬੜੀ ਤੇ ਦੋ ਹੋਰ ਤਿਆਰ। ਵਾਹਿਗੁਰੂ ਜੀ, ਉਹ ਜਿਵੇਂ ਦੀ ਵੀ ਮਰਜ਼ੀ ਪਰੇਸ਼ਾਨੀ ਹੋਵੇ, ਜੋ ਵੀ ਤਕਲੀਫ ਹੋਵੇ, ਜਿਹਦਾ ਕਿ ਸਾਨੂੰ ਕੋਈ ਰਸਤਾ ਨਹੀਂ ਲੱਭਦਾ, ਉਹਦੇ ਵਾਸਤੇ ਇੱਕ ਇਹੋ ਜਿਹਾ ਮੰਤਰ ਹੈ ਜੋ ਦੁਨੀਆ ਦਾ ਸਰਵੋਪਰੀ ਸਰਮੋਰ ਮੰਤਰ ਹੈ। ਸਾਰੇ ਮੰਤਰ ਉੱਚ ਸ਼੍ਰੇਣੀ ਦੇ ਨੇ, ਪਰ ਫੇਰ ਵੀ ਜਿਵੇਂ ਸੂਰਜ ਸਾਰੇ ਹੀ ਖੰਡਾਂ ਬ੍ਰਹਿਮੰਡਾਂ ਨੂੰ ਰੌਸ਼ਨੀ ਦਿੰਦਾ ਹੈ, ਸਾਰਾ ਚਾਨਣ ਉਹਦੇ ਅਧੀਨ ਹੈ, ਇਸੇ ਤਰ੍ਹਾਂ ਹੀ ਜਿਹੜਾ ਇਹ ਮੰਤਰ ਹੈ, ਸਾਰੇ ਮੰਤਰ ਇਹਦੇ ਥੱਲੇ ਹੀ ਨੇ। ਸੰਤ ਬਾਬਾ ਨੰਦ ਸਿੰਘ ਜੀ ਇਹ ਆਖਿਆ ਕਰਦੇ ਸਨ ਕਿ ਭਾਈ ਜਿਹੜਾ moolMantra ਹੈ ਉਹ ਦੁੱਧ ਦੇ ਨਿਆਏ ਹੈ, ਉਹਦੇ ਵਿੱਚੋਂ ਤੁਸੀਂ ਜਿਹੜਾ ਮਰਜ਼ੀ ਪਦਾਰਥ ਕੱਢ ਲਵੋ, ਪਰ ਉਹਦੇ ਵਾਸਤੇ ਜਿਹੜੀ ਮਿਹਨਤ ਹੈ ਉਹ ਸਾਨੂੰ ਕਰਨੀ ਪੈਣੀ ਹੈ। ਉਹ ਕਿਵੇਂ? ਕਿ ਜਿਹੜਾ ਦੁੱਧ ਹੈ ਉਹਨੂੰ ਅਸੀਂ ਜੇ ਮਿਹਨਤ ਕਰਾਂਗੇ ਉਹਦੇ 'ਚੋਂ ਖੋਇਆ ਵੀ ਨਿਕਲੇਗਾ, ਪਰ ਸਮਾਂ ਲੱਗੇਗਾ, ਮਿਹਨਤ ਲੱਗੇਗੀ, ਇੱਕ ਪ੍ਰਕਿਰਿਆ ਕਰਨੀ ਪੈਣੀ ਹੈ ਕਿ ਲਗਾਤਾਰ ਉਹਨੂੰ ਸੇਕ ਦੇਣਾ ਪੈਣਾ ਹੈ ਤੇ ਉਹਨੂੰ ਹਿਲਾਏ ਜਾਣਾ ਹੈ। ਜਦਕਿ ਜੇ ਅਸੀਂ ਉਹਦੇ ਵਿੱਚੋਂ ਘਿਓ ਕੱਢਣੇ ਆ, ਮੱਖਣ ਕੱਢਣੇ ਆ, ਤੇ ਸਾਨੂੰ ਉਹਨੂੰ ਪਹਿਲਾਂ ਗਰਮ ਕਰਕੇ, ਉਬਾਲ ਕੇ ਤੇ ਉਹਨੂੰ ਇੱਕ ਨਿਸ਼ਚਿਤ ਤਾਪ 'ਤੇ ਲਿਆ ਕੇ ਉਹਦੇ ਵਿੱਚ ਜਾਗ ਲਾਉਣੀ ਪੈਣੀ ਹੈ, ਦਹੀਂ ਬਣਾਉਣਾ ਪੈਣਾ ਹੈ, ਫਿਰ ਉਹਨੂੰ ਰਿੜਕਣਾ ਪੈਣਾ ਹੈ। ਭਾਵ ਜਿਹੜਾ ਪਦਾਰਥ ਲੈਣਾ ਹੈ ਉਹਦਾ ਇੱਕ ਅਲੱਗ ਤਰੀਕਾ ਹੈ। ਤੇ ਇਸੇ ਤਰ੍ਹਾਂ ਹੀ ਸੰਗਤ ਜੀਓ, ਸਾਡੇ ਸਮੱਸਿਆਵਾਂ ਜਿਹੜੀਆਂ ਵੀ ਮਰਜ਼ੀ ਹੋਣ, ਉਹਦਾ ਇੱਕ ਹੀ ਨਿਚੋੜ ਹੈ ਜਿਹੜਾ ਕਿ ਇਹ ਕਦੀ ਵੀ ਖਾਲੀ ਨਹੀਂ ਜਾਂਦਾ।
ਜੇ ਕੋਈ ਘਰ ਵਿੱਚ ਨਸ਼ਾ ਹੈ, ਘਰ 'ਚ ਕਲੇਸ਼ ਹੈ, ਕੋਈ ਬੱਚਿਆਂ ਦੀ ਸਮਸਯਾ ਹੈ, ਬੱਚੇ ਗੱਲ ਨਹੀਂ ਸਮਝਦੇ, ਪੜ੍ਹਾਈ 'ਚ ਪਿੱਛੇ ਨੇ, ਕੋਈ ਬਿਮਾਰੀ ਹੈ, ਅਸਾਧ ਰੋਗ ਹੈ, ਸੰਤ ਮਹਾਂਪੁਰਸ਼ ਇਹ ਦੱਸਿਆ ਕਰਦੇ ਨੇ ਕਿ ਭਾਈ ਜਿਹੜਾ ਸਵਾ ਲੱਖ moolMantra ਹੈ ਉਹ ਕਰੋ। ਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ, ਕੇਸ਼ੀ ਇਸ਼ਨਾਨ ਕਰਕੇ, ਦੇਗ ਬਣਾ ਕੇ, ਜਿਹੜੀ ਵੀ ਵਸਤੂ ਦੇ ਪਰਥਾਏ ਅਸੀਂ ਇਹ ਜਾਪ ਆਰੰਭ ਕਰਨਾ ਹੈ, ਵਾਹਿਗੁਰੂ ਜੀਓ ਉਹਦੀ ਅਰਦਾਸ ਕਰਕੇ ਤੇ ਫਿਰ ਇਹ ਜਾਪ ਕਰਨਾ ਹੈ। ਜਿਨ੍ਹਾਂ ਦੇ ਕੋਲ ਖੁੱਲ੍ਹਾ ਸਮਾਂ ਹੈ ਉਹ ਚਾਲੀ ਦਿਨਾਂ ਦੇ ਵਿੱਚ ਕਰ ਸਕਦੇ ਨੇ, ਬੱਤੀ ਮਾਲਾ ਇੱਕ ਦਿਨ ਦੀ। ਪਰ ਵਾਹਿਗੁਰੂ ਜੀਓ ਜਿਹੜੇ ਗ੍ਰਸਤੀ ਜੀਵ ਨੇ, ਜਿਨ੍ਹਾਂ ਦੇ ਛੋਟੇ-ਛੋਟੇ ਬੱਚੇ ਨੇ ਪਰ ਕੋਈ ਆਸਰਾ ਨਹੀਂ ਹੈ, ਉਹ ਬੇਸ਼ੱਕ ਅੱਸੀ ਦਿਨਾਂ ਵਿੱਚ ਕਰ ਲਓ। ਜੇ ਬੱਤੀ ਮਾਲਾ ਨਹੀਂ ਹੋ ਸਕਦੀਆਂ ਤੇ ਸੋਲਾਂ ਮਾਲਾ ਇੱਕ ਦਿਨ ਦੀਆਂ ਆਪਾਂ ਕਰ ਸਕਣੇ ਹਾਂ। ਸਮਾਂ ਵੰਡ ਕੇ ਜਿਵੇਂ ਵੀ ਇਹ ਗੁਰੂ ਮਹਾਰਾਜ ਜਾਣਦੇ ਨੇ ਗ੍ਰਸਤੀਆਂ ਵਾਸਤੇ ਕਿੰਨਾ ਔਖਾ ਵੀ ਹੈ, ਪਰ ਹਰ ਇੱਕ ਤਕਲੀਫ ਤੋਂ ਛੁਟਕਾਰਾ ਪਾਉਣ ਵਾਸਤੇ ਸਾਨੂੰ ਘਾਲਣਾ ਘਾਲਣੀ ਪੈਂਦੀ ਹੈ। ਤੇ ਸੰਗਤ ਜੀਓ, ਜੇ ਤੁਸੀਂ ਕਿਸੇ ਦਾ ਨਸ਼ਾ, ਜਿਵੇਂ ਕਈ ਬੀਬੀਆਂ ਨੇ ਜਿਨ੍ਹਾਂ ਦੇ ਪਤੀ ਕਿਸੇ ਕਰਮ ਵਸ ਹੋ ਕੇ ਸ਼ਰਾਬ ਪੀਂਦੇ ਨੇ ਜਾਂ ਕੋਈ ਨਸ਼ਾ ਪੱਤਾ ਹੈ, ਉਹਦੇ ਵਾਸਤੇ ਤੁਸੀਂ ਕੁਛ ਇਲਾਇਚੀਆਂ ਕੋਲ ਰੱਖੋ, ਭਾਵੇਂ ਤੁਸੀਂ ਖੁੱਲ੍ਹੀਆਂ ਰੱਖ ਲਵੋ, ਭਾਵੇਂ ਗਿਣਤੀ ਦੀਆਂ ਰੱਖ ਲਓ, ਬੇਸ਼ੱਕ ਗਿਆਰਾਂ ਲਾਚੀਆਂ ਹੀ ਰੱਖ ਲਵੋ, ਇੱਕੀ ਰੱਖ ਲਵੋ। ਜਿੱਦਣ ਭੋਗ ਪੈਣਾ ਹੈ ਸਵਾ ਲੱਖ moolMantra ਦਾ, ਉਸ ਤੋਂ ਬਾਅਦ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਕੇ ਕੋਲੇ ਜਲ ਰੱਖ ਕੇ ਤੇ ਉਹ ਜਲ ਵੀ ਤੇ ਇੱਕ ਇਲਾਇਚੀ ਜਿਹੜੀ ਹੈ ਉਹ ਇੱਕ ਦਿਨ ਦੀ ਭੋਗ ਪੈਣ ਤੋਂ ਬਾਅਦ ਤੁਸੀਂ ਉਸ ਇਨਸਾਨ ਨੂੰ ਖਵਾ ਸਕਦੇ ਹੋ ਜਿਹਦਾ ਨਸ਼ਾ ਛੁਡਾਉਣਾ ਹੈ। ਕਿਉਂਕਿ ਇਹ ਜਿਹੜੀ ਤਸੀਰ ਹੁੰਦੀ ਹੈ ਜਾਪ ਦੀ, ਮੰਤਰਾਂ ਦੀ, ਇਹ ਪਾਣੀ ਦੇ ਵਿੱਚ ਸਹਿਜੇ ਹੀ ਸਮਾ ਜਾਂਦੀ ਹੈ। ਤੇ ਜੇ ਤੁਸੀਂ ਕੋਲ ਇਲਾਇਚੀਆਂ ਰੱਖਦੇ ਹੋ, ਇਲਾਇਚੀਆਂ ਰੱਖਣ ਦੇ ਨਾਲ ਜਿਹੜਾ ਕਿ ਇਹ ਪ੍ਰਸ਼ਾਦ ਬਣ ਜਾਂਦਾ ਹੈ, ਜੋ ਤੁਸੀਂ ਹਰ ਰੋਜ਼ ਜਿਹਦੇ ਪਰਥਾਏ ਪਾਠ ਕਰਦੇ ਹੋ, ਜਾਪ ਕਰਦੇ ਹੋ, ਤੁਸੀਂ ਉਹਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਦੇ ਸਕਦੇ ਹੋ। ਕਿਉਂਕਿ ਜਿੱਥੇ ਬਹਿ ਕੇ ਜਾਪ ਕੀਤਾ ਜਾਵੇ ਉੱਥੋਂ ਦੀ ਤੇ ਮਿੱਟੀ ਦੇ ਵਿੱਚ ਵੀ ਇਲਾਹੀ ਤੇ ਦਰਗਾਹੀ ਗੁਣ ਆ ਜਾਂਦੇ ਨੇ। ਸੋ ਭਾਵਨਾ ਦੇ ਨਾਲ ਆਪਣਾ ਤਰਲਾ ਮਿੰਨਤ ਕਰਕੇ ਗੁਰੂ ਮਹਾਰਾਜ ਜੀਆਂ ਦੇ ਅੱਗੇ ਜਾਪ ਆਰੰਭ ਕੀਤੇ ਜਾਣ, ਤਾਂ ਜੋ ਆਪਣੇ ਪਰਿਵਾਰਕ ਜੀਅ ਜਿਹੜੇ ਨੇ, ਆਪਣਾ ਜਿਹੜਾ ਪਰਿਵਾਰ ਹੈ ਉਹ ਸਹੀ ਦਿਸ਼ਾ ਦੇ ਵਿੱਚ ਚੱਲ ਸਕੇ। ਸੋ ਭਾਵਨਾ ਦੇ ਨਾਲ ਜੇ ਚਾਲੀ ਦਿਨਾਂ ਦੇ ਵਿੱਚ ਜਾਪ ਨਹੀਂ ਹੋ ਪਾਉਂਦਾ, ਸੰਸਾਰਿਕ ਜ਼ਿੰਮੇਦਾਰੀਆਂ ਨੇ, ਤੇ ਵਾਹਿਗੁਰੂ ਜੀਓ ਅੱਸੀ ਦਿਨਾਂ ਦਾ ਜਾਪ ਵੀ ਗੁਰੂ ਜੀ ਦੇ ਦਰ 'ਤੇ ਪ੍ਰਵਾਨ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।